ਸਮੇਂ ਦੀ ਕਰਵਟ ਨਾਲ ਕਈ ਕਿਸਮ ਦੇ ਨਵੇਂ ਸੁੱਖ ਸਾਧਨ ਲੋਕਾਂ ਦੀ ਆਮ ਜ਼ਿੰਦਗੀ 'ਚ ਆ ਗਏ ਨੇ। ਪੁਰਾਣੇ ਮਿੱਟੀ ਦੇ ਕੱਚੇ ਘਰਾਂ ਦੀ ਥਾਂ ਸੀਮਿੰਟ ਵਾਲੀਆਂ ਪੱਕੀਆਂ ਕੋਠੀਆਂ ਨੇ ਲੈ ਲਈ ਹੈ ਅਤੇ ਘਰਾਂ 'ਚ ਵਰਤਿਆ ਜਾਣ ਵਾਲਾ ਸਮਾਨ ਵੀ ਬਦਲ ਚੁੱਕਿਆ ਹੈ। ਪਿੰਡਾਂ 'ਚ ਵੀ ਪੁਰਾਣੀਆਂ ਹਵੇਲੀਆਂ ਵੱਡੇ ਪੱਕੇ ਘਰਾਂ ਅਤੇ ਕੋਠੀਆਂ 'ਚ ਬਦਲ ਗਈਆਂ ਨੇ। ਪਰ ਗੁਰਦਾਸਪੁਰ ਦੇ ਬਟਾਲਾ 'ਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਨੇ ਇੱਕ ਅਜਿਹੀ ਹਵੇਲੀ ਤਿਆਰ ਕੀਤੀ ਹੈ, ਜਿਸ ਨੇ ਪੁਰਾਣੇ ਸਮਿਆਂ ਨੂੰ ਜਿਵੇਂ ਮੁੜ ਅੱਖਾਂ ਅੱਗੇ ਲਿਆ ਕੇ ਖੜਾ ਕਰ ਦਿੱਤਾ ਹੋਵੇ। ਗੁਰਪ੍ਰੀਤ ਦੀ ਨਵੀਂ ਹਵੇਲੀ 'ਚ ਪੂਰੇ ਦਾ ਪੂਰਾ ਪੁਰਾਣਾ ਪਿੰਡ ਵਸਿਆ ਹੋਇਆ ਜਾਪਦਾ ਹੈ। ਤੇ ਗੁਰਪ੍ਰੀਤ ਸਿੰਘ ਨੇ ਪੁਰਾਣੇ ਪਿੰਡਾਂ ਦੀ ਯਾਦਾਂ ਨੂੰ ਕਾਇਮ ਰੱਖਦਿਆਂ ਸ਼ਹਿਰ ਅੰਦਰ ਕਰੀਬ ਇੱਕ ਕਨਾਲ ਜਗ੍ਹਾ 'ਚ ਇਹ ਪੁਰਾਤਨ ਹਵੇਲੀ ਤਿਆਰ ਕੀਤੀ ਹੈ। ਹਵੇਲੀ 'ਚ ਪਿੰਡ ਦੀਆਂ ਕੱਚੀਆਂ ਗਲੀਆਂ, ਪੁਰਾਣੇ ਬਾਜ਼ਾਰ ਦੀ ਦਿੱਖ ਵਾਲੀਆਂ ਹੱਟੀਆਂ ਆਦਿ ਸਭ ਕੁਝ ਸ਼ਾਮਿਲ ਕੀਤਾ ਗਿਆ ਹੈ। ਤੇ ਇਸ ਘਰ ਦੀ ਜਿੱਥੇ ਪੁਰਾਤਨ ਦਿੱਖ ਬਣਾਈ ਗਈ ਹੈ, ਉੱਥੇ ਹੀ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਵੀ ਇਸ ਹਵੇਲੀ 'ਚ ਸਜਾਈਆਂ ਗਈਆਂ ਨੇ, ਜਿਨ੍ਹਾਂ ਦੀਆਂ ਯਾਦਾਂ ਤਾਂ ਲੋਕਾਂ ਦੇ ਦਿਮਾਗਾਂ 'ਚ ਨੇ, ਪਰ ਉਹ ਚੀਜ਼ਾਂ ਅਸਲ 'ਚ ਕਿਧਰੇ ਵੀ ਹੁਣ ਦੇਖਣ ਨੂੰ ਨਹੀਂ ਲੱਭਦੀਆਂ। ਜਿਨ੍ਹਾਂ 'ਚ ਤਵਿਆਂ ਵਾਲੀ ਗ੍ਰਾਮੋਫੋਨ ਅਤੇ ਤਵੇ ਰਿਕਾਰਡ, ਸਮੇਂ-ਸਮੇਂ ਨਾਲ ਆਏ ਟੀਵੀ, ਸੰਦੂਕ, ਪੁਰਾਣੀ ਜੀਪ ਅਤੇ ਬਹੁਤ ਸਾਰਾ ਅਜਿਹਾ ਵਿਰਾਸਤੀ ਸਮਾਨ ਵੀ ਹੈ ਜੋ ਲਗਭਗ ਗਾਇਬ ਹੋ ਚੁੱਕਿਆ ਹੈ। ਤੇ ਨੌਜਵਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੇ ਇਸ ਘਰ ਨੂੰ ਉਸ ਦੇ ਬੱਚੇ ਵੀ ਬੇਹੱਦ ਪਸੰਦ ਕਰਦੇ ਨੇ ਅਤੇ ਆਂਢ ਗੁਆਂਢ 'ਚ ਰਹਿੰਦੇ ਲੋਕ ਵੀ ਆਪਣੇ ਰਿਸ਼ਤੇਦਾਰਾਂ ਨੂੰ ਦਿਖਾਉਣ ਲਈ ਸਪੈਸ਼ਲ ਤੌਰ ਤੇ ਲੈ ਕੇ ਆਉਂਦੇ ਨੇ। ਗੁਰਪ੍ਰੀਤ ਸਿੰਘ ਇੱਕ ਫੋਟੋਗ੍ਰਾਫਰ ਦਾ ਕੰਮ ਕਰਦਾ ਹੈ, ਜਿਸ ਨੇ ਆਪਣੇ ਸ਼ੌਂਕ ਲਈ ਇਹ ਹਵੇਲੀ ਬਣਾਈ ਸੀ, ਪਰ ਹੁਣ ਇਹੀ ਹਵੇਲੀ ਉਸ ਦੇ ਰੋਜ਼ੀ ਰੋਟੀ ਦਾ ਜ਼ਰੀਆ ਵੀ ਬਣ ਗਈ ਹੈ।
ਗੁਰਪ੍ਰੀਤ ਸਿੰਘ। ਮੇਰਾ ਨਾ ਫੋਟੋਗ੍ਰਾਫੀ ਦੀ ਲਾਈਨ ਆ। ਆਪਾਂ ਪ੍ਰੀ ਵੈਡਿੰਗ ਸ਼ੂਟਸ ਤੇ ਜਾਂਦੇ ਆ, ਉੱਥੇ ਅੱਜ ਕੱਲ੍ਹ ਲੋਕੀ ਇਹ ਚੀਜ਼ਾਂ ਪਸੰਦ ਕਰਦੇ, ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ। ਫਿਰ ਮੈਂ ਮਨ ਦੇ ਵਿੱਚ ਸੋਚਿਆ, ਮੇਰੇ ਕੋਲ ਪ੍ਰੋਪਰਟੀ ਪਈ ਸੀ, ਮੈਂ ਕਿਹਾ ਇੱਕ ਮੇਰੀ ਫੀਲਡ ਆ, ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼, ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ, ਬੜਾ ਮਜ਼ਾ, ਇੱਕ ਆਨੰਦ ਜਿਹਾ ਆਉਂਦਾ ਹੁੰਦਾ ਸੀ। ਤੇ ਉਹ ਚੀਜ਼ ਮੈਂ ਫਿਰ ਸੋਚਿਆ, ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲੇ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ, ਪ੍ਰਾਪਰਟੀ ਪਈ, ਉਸ ਹਿਸਾਬ ਦਾ ਪਿੰਡ ਜਿਹਾ ਟਾਈਪ ਤਿਆਰ ਕਰ ਲਿਆ। ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ। ਹੁਣ ਸਾਡੇ ਕੋਈ ਆਂਢ ਗੁਆਂਢ ਕੋਈ ਆਉਂਦਾ, ਉਹ ਵੀ ਵੇਖਦਾ ਇਹ ਚੀਜ਼ ਨੂੰ ਕਿ ਯਾਰ ਪਹਿਲਾਂ ਆਓ ਤੁਹਾਨੂੰ ਵਿਖਾ ਕੇ ਲਿਆਈਏ, ਸਾਡੇ ਲਾਗੇ ਨਾ ਇੱਕ ਚੀਜ਼ ਬਣੀ ਆ ਪਿੰਡ। ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ, ਯਾਰ ਬੜਾ ਸੋਹਣਾ ਭਾਜੀ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ।
ਮਤਲਬ ਇੱਕ ਹਵੇਲੀ ਬਣਾਈ ਹੋਈ ਹੈ, ਗਲੀਆਂ ਇਦਾਂ ਜਿੱਦਾਂ ਪਿੰਡ ਦੀਆਂ ਗਲੀਆਂ ਬਣੀਆਂ ਕੱਚੀ ਪੂਰਾ ਟੇਸਟ।
ਪੂਰਾ ਹੀ ਉਹੀ ਮਤਲਬ ਟੇਸਟ ਮੈਨੂੰ ਚਾਹੁੰਦਾ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਨਿੱਕੀਆਂ ਨਿੱਕੀਆਂ, ਪਾਣੀ ਉੱਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੋਇਆ ਵਾ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ। ਸਾਰਾ ਕੋਈ ਲਾਈਟਿੰਗ ਉਸ ਹਿਸਾਬ ਨਾਲ ਲਾਈ ਆ, ਸਵਿੱਚ ਉਸ ਹਿਸਾਬ ਨਾਲ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਵੀ ਯਾਰ ਆਹ ਕੀ ਚੀਜ਼ ਆ।
ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ।
ਆਪਣੇ ਔਰ ਲਾਣੇ ਬੜੇ ਔਖੇ ਜੇ।
ਪਰ ਸਾਨੂੰ ਬਹੁਤ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ 'ਚ ਇਕੱਲਿਆਂ ਨੂੰ ਉਹ ਚੀਜ਼। ਫਿਰ ਪੂਰਾ ਪੁਰਾਣਾ ਮੈਂ ਸੋਚਿਆ ਜੋ ਹੈ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ, ਫਿਰ ਉਹ ਚੀਜ਼ਾਂ ਵੀ ਸਾਰੀਆਂ ਉੱਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਈ ਪਤਾ ਲੱਗੇ ਕਿ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ, ਕਦੀ ਕਿਸੇ ਜਗ੍ਹਾ ਤੋਂ ਪੁੱਛਣਾ, ਕਦੀ ਕਿਸੇ ਤੋਂ ਪੁੱਛਣਾ, ਕਈਆਂ ਦੇ ਘਰਾਂ ਤੋਂ ਰਿਕੁਐਸਟ ਕਰਕੇ ਵੀ ਲੈ ਜਾਓ ਵੀ ਆਪਾਂ ਆਹ ਚੀਜ਼ ਤਿਆਰ ਕਰਨ ਲੱਗੇ ਹਾਂ, ਤੁਸੀਂ ਵੀ ਵੇਖਣ ਆਇਓ। ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇ ਦਿੱਤੀਆਂ।
ਕਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣਗੀਆਂ ਕਈ।
ਬਿਲਕੁਲ ਜੀ, ਬਿਲਕੁਲ ਸਾਰਾ ਇੱਦਾਂ ਹੀ ਹੋਇਆ ਜੀ। ਕਈਆਂ ਨੂੰ ਹੁਣ ਜੇ ਕਿਸੇ ਲਈ ਕਈਆਂ ਤੇ ਉੱਦਾਂ ਹੀ ਦੇ ਦਿੰਦੇ, ਕਈ ਜਿਹੜੇ ਉਹ ਇਸ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਇਸ ਚੀਜ਼ ਲਈ ਲਾਉਣੀ ਆ, ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲੈਂਦੇ ਹੁਣ ਕਿ ਨਹੀਂ ਆਪਾਂ ਇੰਨੇ ਦੀ ਦੇਣੀ ਆ ਜੀ, ਇੰਨੇ ਦੀ ਦੇਣੀ ਆ, ਫਿਰ ਲੈਣੀ ਵੀ ਹੋਈ ਮੁੱਲ।
ਕਿੱਦਾਂ ਮਨ ਨੂੰ ਤਸੱਲੀ ਜੀ ਹੁੰਦੀ ਹੈ ਜਦੋਂ ਇਹ ਕਹਿੰਦੇ ਹੋ ਤੇ ਫਿਰ ਕਿੱਦਾਂ?
ਬਿਲਕੁਲ ਜੀ, ਪੂਰਾ ਸਕੂਨ ਆਉਂਦਾ ਜੀ। ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਬਹੀਦਾ, ਕਿਸੇ ਵੇਲੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਜਾ ਕੇ, ਪੂਰਾ ਪਿੰਡ ਦਾ ਫੀਲ ਹੁੰਦਾ। ਹੁਣ ਮੇਰਾ ਲਾਗੇ ਘਰ ਆ, ਉਹ ਕੋਠੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜਿਹਾ ਨਹੀਂ ਮਿਲਦਾ, ਘੁਟਨ ਜਿਹੀ ਹੁਣ ਐਉਂ ਲੱਗਦਾ ਜਿੱਦਾਂ ਘੁਟਨ ਘੁਟਨ ਜਿਹਾ ਲੱਗਦਾ, ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ, ਖੇਡਦੇ ਆ ਜੀ, ਸਾਰਾ ਕੁਛ ਵਧੀਆ।
ਉਹ ਵੀ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਛੋਟੇ ਹੁੰਦੇ ਵੀ ਵੇਖਦੇ ਰਹੇ ਕਿ ਪਿੰਡਾਂ 'ਚ ਜਾਣਾ ਤੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਉਹੀ ਚੀਜ਼ ਮੈਂ ਦੇਖਦਾ ਹੁੰਦਾ ਸੀ ਜਾ ਕੇ, ਸਾਡੇ ਪਿੰਡ ਆਪਾਂ ਜਾਣਾ, ਪਿੰਡ ਜਾ ਕੇ ਦੇਖਣਾ, ਉਹ ਚੀਜ਼ ਖੇਡਣੀ ਆ, ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬਾਅਦ 'ਚ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗਟਸ ਰਹੇ ਪੁਰਾਣੀ ਕਿ ਹਾਂ ਆਹ ਚੀਜ਼ਾਂ ਹੁੰਦੀਆਂ। ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ, ਜੇ ਆਪਾਂ ਸ਼ਹਿਰ 'ਚ ਆਏ ਹਾਂ ਪਿੰਡੋਂ ਤੇ ਉਹ ਸ਼ਹਿਰੀ ਟਾਈਪ ਨਾ ਬਣ ਕੇ ਰਹਿ ਜਾਣ।
ਤੇ ਹਵੇਲੀ ਲੋਕਾਂ ਲਈ ਖਿੱਚ ਦਾ ਕੇਂਦਰ ਬਣੀ ਹੋਈ ਹੈ। ਉੱਥੇ ਹੀ ਵਿਆਹਾਂ ਸ਼ਾਦੀਆਂ ਮੌਕੇ ਨਵੇਂ ਜੋੜੇ ਵੀ ਇਸ ਹਵੇਲੀ 'ਚ ਆਪਣੀਆਂ ਫੋਟੋਆਂ ਆਦਿ ਖਿਚਵਾਉਣ ਲਈ ਆਉਂਦੇ ਨੇ। ਵਾਕਿਆ ਹੀ ਇਹ ਹਵੇਲੀ ਦੇਖ ਕੇ ਜਿੱਥੇ ਲੋਕਾਂ ਨੂੰ ਖੁਸ਼ੀ ਮਿਲਦੀ ਹੈ, ਉੱਥੇ ਹੀ ਆਪਣੇ ਕਲਚਰ, ਆਪਣੇ ਵਿਰਸੇ ਨਾਲ ਜੁੜਨ ਦਾ ਮੌਕਾ ਵੀ ਮਿਲਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.